ਘਰਾਂ ਕੋਠੀਆਂ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਹ ਘਰ ਸਿੰਗਲ ਮੰਜ਼ਿਲ ਬਣਿਆ ਹੋਇਆ। ਐਂਟਰੀ ਤੇ ਖੁੱਲ੍ਹਾ ਡੁੱਲਾ ਵਿਹੜਾ ਬਣਿਆ ਜੀ ਅਤੇ ਇੱਕ ਸਾਈਡ ਤੇ ਵਾਸ਼ਰੂਮ ਬਣਿਆ ਹੋਇਆ। ਵਾਸ਼ਰੂਮ ਵਿੱਚ ਸਾਰੀ ਟਾਇਲ ਲੱਗੀ ਹੋਈ ਹੈ, ਦੀਵਾਰ ਤੇ ਵੀ ਸਾਰੇ ਟਾਇਲ ਲੱਗੀ ਹੋਈ ਹੈ, ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ। ਬਾਹਰਲੇ ਪਾਸੇ ਵਾਸ਼ ਬੇਸਿਨ ਲਗਵਾਇਆ ਹੋਇਆ ਜੀ। ਇਹਦੇ ਨਾਲ ਹੀ ਪੌੜੀਆਂ ਉੱਪਰ ਜਾਂਦੀਆਂ ਦੂਜੀ ਮੰਜ਼ਿਲ ਨੂੰ। ਸਮਰਸੀਬਲ ਬੋਰ ਘਰ ਵਿੱਚ ਲਗਵਾਇਆ ਹੋਇਆ ਜੀ। ਆਹ ਜੀ ਪੌੜੀਆਂ ਉੱਪਰ ਜਾ ਰਹੀਆਂ ਦੂਜੀ ਮੰਜ਼ਿਲ ਨੂੰ। ਤੁਹਾਨੂੰ ਸਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਰਹੇ ਹਾਂ। ਘਰ ਵਿੱਚ ਦੋ ਕਮਰੇ ਬਣੇ ਹੋਏ ਹਨ, ਇੱਕ ਲੋਬੀ ਬਣੀ ਹੋਈ ਹੈ, ਇੱਕ ਕਿਚਨ ਬਣੀ ਹੋਈ ਹੈ ਅਤੇ ਇੱਕ ਵਾਸ਼ਰੂਮ ਬਣਿਆ ਹੋਇਆ ਜੀ। ਤੁਹਾਨੂੰ ਵਾਰੀ-ਵਾਰੀ ਸਾਰਾ ਦਿਖਾ ਦਿੰਨੇ ਆ। ਮਾਲਕ ਦਾ ਨੰਬਰ ਹੈ ਜੀ ਨੜਿਨਵੇਂ ਇੱਕ ਸੌ ਇਕਵੰਜਾ ਅਠਾਹਠ ਚਾਰ ਸੌ ਪਚਵੰਜਾ। ਇਹ ਜੀ ਮਾਲਕਾਂ ਦਾ ਨੰਬਰ ਹੈ। ਤੁਸੀਂ ਕੁਛ ਵੀ ਘਰ ਬਾਰੇ ਪੁੱਛਣਾ ਹੋਵੇ, ਪ੍ਰੋਪਰ ਲੋਕੇਸ਼ਨ ਜਾਂ ਰੇਟ ਦੀ ਗੱਲ ਕਰਨੀ ਹੋਵੇ ਤਾਂ ਤੁਸੀਂ ਫੋਨ ਕਰ ਸਕਦੇ ਹੋ। ਮਾਲਕਾਂ ਨੇ ਇਸ ਦੀ ਡਿਮਾਂਡ ਚੌਦਾਂ ਲੱਖ ਰੁਪਏ ਰੱਖੀ ਹੈ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਏਗਾ। ਤੁਹਾਨੂੰ ਅੰਦਰੋਂ ਵੀ ਦਿਖਾ ਦਿੰਦੇ ਆ ਜੀ। ਲੋਬੀ ਏਰੀਏ ਦੀ ਐਂਟਰੀ ਤੇ ਇੱਕ ਸਾਈਡ ਤੇ ਕਿਚਨ ਬਣਾਈ ਹੋਈ ਹੈ ਤੇ ਸਾਹਮਣੇ ਪਾਸੇ ਦੋ ਕਮਰੇ ਬਣੇ ਹੋਏ ਹਨ। ਆਹ ਜੀ ਕਿਚਨ ਬਣੀ ਹੋਈ ਹੈ। ਕਿਚਨ ਵੀ ਕਾਫੀ ਖੁੱਲ੍ਹੀ ਡੁੱਲੀ ਬਣੀ ਹੋਈ ਹੈ। ਕਿਚਨ ਵਿੱਚ ਕੁਝ ਜਗ੍ਹਾ ਤੇ ਸਾਹਮਣੇ ਪਾਸੇ ਦੀਵਾਰ ਤੇ ਟਾਇਲ ਲੱਗੀ ਹੋਈ ਹੈ। ਬਾਕੀ ਤੁਹਾਨੂੰ ਸਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਦਿੰਦੇ ਇੱਕ ਵਾਰੀ। ਘਰ ਦਾ ਐਡਰੈਸ ਵੀ ਤੁਹਾਨੂੰ ਦੱਸ ਦਿੰਨੇ ਆ। ਇਹ ਘਰ ਬਾਘਾ ਪੁਰਾਣਾ ਵਿੱਚ ਬਣਿਆ ਹੋਇਆ ਜੀ। ਬਾਕੀ ਪ੍ਰੋਪਰ ਲੋਕੇਸ਼ਨ ਤੁਸੀਂ ਫੋਨ ਤੇ ਪੁੱਛ ਸਕਦੇ ਹੋ। ਬਾਕੀ ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਅਸੀਂ ਉਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਸਾਰੇ ਘਰ ਵਿੱਚ ਫਰਸ਼ ਤੇ ਟਾਇਲ ਲੱਗੀ ਹੋਈ ਹੈ, ਬਾਕੀ ਤੁਸੀਂ ਵੀਡੀਓ ਵਿੱਚ ਦੇਖ ਹੀ ਰਹੇ ਹੋ। ਆਹ ਜੀ ਦੋ ਕਮਰੇ ਬਣੇ ਹੋਏ ਨੇ, ਦੋਨੋਂ ਕਮਰੇ ਕਾਫੀ ਖੁੱਲ੍ਹੇ ਡੁੱਲੇ ਬਣੇ ਹੋਏ ਨੇ। ਤੁਹਾਨੂੰ ਵਾਰੀ-ਵਾਰੀ ਦੋਨੋਂ ਕਮਰੇ ਦਿਖਾ ਦਿੰਨੇ ਆ। ਰੰਗ ਰੋਗਨ ਦਾ ਵੀ ਸਾਰਾ ਕੰਮ ਹੋਇਆ ਹੈ ਜੀ।
ਮਾਲਕਾਂ ਦਾ ਕਹਿਣਾ ਹੈ ਜੀ, ਇਹ ਘਰ ਕਿਸੇ ਬਿਲਡਰ ਦਾ ਨਹੀਂ ਬਣਿਆ, ਇਹ ਆਪ ਖੁਦ ਉਹਨਾਂ ਨੇ ਬਣਵਾਇਆ ਸੀ। ਸਾਰਾ ਸਮਾਨ ਵਧੀਆ ਲਗਾਇਆ ਹੋਇਆ, ਕਿਸੇ ਕਾਰਨ ਵੇਚਣਾ ਪੈ ਰਿਹਾ ਜੀ। ਆਹ ਦੇਖੋ ਜੀ, ਕਮਰਾ ਕਾਫੀ ਖੁੱਲ੍ਹਾ ਡੁੱਲਾ ਬਣਿਆ ਹੋਇਆ, ਸਾਰਾ ਕਲੀ ਪੇਂਟ ਵਧੀਆ ਹੋਇਆ ਜੀ। ਬਾਕੀ ਤੁਸੀਂ ਵੀਡੀਓ ਵਿੱਚ ਦੇਖ ਹੀ ਰਹੇ ਹੋ ਸਾਰਾ। ਫਰਸ਼ ਤੇ ਵੀ ਸਾਰੀ ਟਾਇਲ ਲੱਗੀ ਹੋਈ ਹੈ। ਦੂਜਾ ਕਮਰਾ ਵੀ ਸੇਮ ਉਸੇ ਸਾਈਜ਼ ਦਾ, ਇਹ ਵੀ ਕਾਫੀ ਖੁੱਲ੍ਹਾ ਡੁੱਲਾ ਬਣਿਆ ਹੋਇਆ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ, ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ।